ਜਦੋਂ ਅਸੀਂ ਰੋਜ਼ ਗੁਰੂ ਘਰ ਜਾਂਦੇ ਆ ਨਾ, ਗੁਰੂ ਘਰ ਜਾਣ ਦਾ ਲਾਭ ਕੀ ਹੈ? ਜਦੋਂ ਅਸੀਂ ਰੋਜ਼ ਗੁਰੂ ਘਰ ਜਾਂਦੇ ਆ, ਰੋਜ਼ ਬਾਣੀ ਸੁਣਦੇ ਆ, ਕਦੇ ਨਾ ਕਦੇ ਐਸਾ ਕੋਈ ਸ਼ਬਦ, ਐਸਾ ਕੋਈ ਬਾਣੀ ਦਾ ਬਾਣ ਵੱਜ ਜਾਂਦਾ ਹੈ ਕਿ ਸਾਡਾ ਜੀਵਨ ਬਦਲ ਜਾਂਦਾ ਹੈ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਇੱਕ ਅੱਖਰ ਵੀ ਕਿਤੇ ਮਨ ਵਿੱਚ ਵਸ ਜੇ ਨਾ ਤੇ ਜੀਵਨ ਬਦਲ ਜਾਂਦਾ। ਇੱਕ ਟਰੱਕ ਡਰਾਈਵਰ ਨੇ ਆਪਣੀ ਹੱਡ ਬੀਤੀ ਦੱਸੀ। ਉਹ ਕਹਿੰਦਾ ਮੈਂ ਰੋਜ਼ ਕਹਿੰਦਾ ਵੀ ਟਰੱਕ ਲੈ ਕੇ ਜਾਂਦਾ ਤੇ ਮੇਰੀ ਜਿਹੜੀ ਜੌਬ ਸੀ, ਕੰਮ ਸੀ ਮੇਰਾ, ਉਹ ਨੇੜੇ ਨੇੜੇ ਸੀ, ਬਹੁਤਾ ਦੂਰ ਨਹੀਂ ਸੀ। ਉਹ ਕਹਿੰਦਾ ਐਬ ਮੇਰੇ 'ਚ ਬੜੇ ਸੀ ਵੀ ਜੀਵਨ ਕਿਵੇਂ ਬਦਲਦਾ ਜਦੋਂ ਅਸੀਂ ਗੁਰੂ ਘਰ ਵੱਲ ਭਾਵੇਂ ਉੱਦਾਂ ਜਾਈ ਜਾਈਏ, ਜਿੰਨੇ ਮਰਜ਼ੀ ਐਬੀ ਹੋਈਏ, ਅਸੀਂ ਸਾਰੇ ਔਗਣ ਹਾਰੇ ਹਾਂ, ਸਾਰੇ ਔਗਣਾਂ ਦੇ ਭਰੇ ਹੋਏ ਹਾਂ। ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਔਗਣਾਂ ਦੇ ਭਰੇ ਹੋਏ ਹਾਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣਾ, ਸੁਖ ਹੋਵੈ ਦਿਨ ਰਾਤੀ। ਪਰ ਕਿਤੇ ਉਹਦੇ ਹੁਕਮ ਨੂੰ ਮੰਨ ਲਿਆ, ਪਛਾਣ ਲਿਆ ਤੇ ਦਿਨ ਰਾਤ ਦਾ ਫਿਰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਉਹ ਕਹਿੰਦਾ ਮੈਂ ਐਬੀ ਬੜਾ ਸੀ, ਮੈਂ ਨਸ਼ਾ ਨੁਸ਼ਾ ਵੀ ਕਰ ਲੈਂਦਾ ਸੀ, ਮੈਂ ਸ਼ਾਮ ਨੂੰ ਖਾ ਪੀ ਵੀ ਲੈਂਦਾ ਸੀ। ਕਹਿੰਦਾ ਮੈਂ ਜਦੋਂ ਸਮਾਂ ਮਿਲਦਾ ਤਾਸ਼ ਵੀ ਖੇਡ ਲੈਂਦਾ ਸੀ। ਕਹਿੰਦਾ ਪਰ ਮੇਰੇ 'ਚ ਇੱਕੋ ਹੀ ਗੁਣ ਸੀ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਗੁਣ ਦੱਸਦਾ ਸੀ। ਕਹਿੰਦਾ ਮੈਂ ਨਹਾ ਧੋ ਕੇ ਨਾ ਇਸ਼ਨਾਨ ਕਰਕੇ ਗੁਰਦੁਆਰੇ ਪੰਜ ਚਾਰ ਮਿੰਟ ਜ਼ਰੂਰ ਬਹਿੰਦਾ ਤੇ ਮੈਂ ਮੱਥਾ ਟੇਕ ਕੇ ਆ ਜਾਂਦਾ ਸੀ। ਇਹ ਕੰਮ ਮੈਂ ਜ਼ਰੂਰ ਕਰਦਾ ਸੀ। ਕਹਿੰਦਾ ਜਦੋਂ ਮੇਰਾ ਕੰਮ ਥੋੜ੍ਹਾ ਜਿਹਾ ਇਹ ਵੱਧ ਗਿਆ ਵੀ ਮੈਂ ਜ਼ਿਆਦਾ ਨਸ਼ਾ ਨੁਸ਼ਾ ਜਿਹਾ ਕਰਨ ਲੱਗ ਪਿਆ, ਘਰਦਿਆਂ ਦੀ ਗੱਲਬਾਤ ਘੱਟ ਸੁਣਨ ਲੱਗ ਪਿਆ। ਕਹਿੰਦਾ ਬੱਚੇ ਥੋੜ੍ਹੇ ਵੱਡੇ ਸੀ, ਘਰ ਵਾਲੀ ਮੈਨੂੰ ਕਹਿੰਦੇ ਵੀ ਤੈਨੂੰ ਸਵੇਰੇ ਚੰਗਾ ਭਲਾ ਭੇਜਦੇ ਆ ਤਿਆਰ ਕਰਕੇ ਤੇ ਆਥਣ ਨੂੰ ਤੇਰਾ ਹੁਲੀਆ ਵਿਗੜ ਜਾਂਦਾ ਹੈ, ਵੀ ਇਹ ਕੰਮ ਤੇਰੇ ਵਾਸਤੇ ਠੀਕ ਨਹੀਂ, ਆਪਣਾ ਬਰਬਾਦ ਹੋ ਜਾਂਗੇ, ਘਰ ਆਪਣਾ ਬਰਬਾਦ ਹੋ ਜਾਏਗਾ ਤੇ ਤੂੰ ਇਹ ਕੰਮ ਨਾ ਕਰਿਆ ਕਰ। ਕਹਿੰਦਾ ਮੇਰੇ ਵੀ ਥੋੜ੍ਹੀ ਜਿਹੀ ਸੱਟ ਜਿਹੀ ਲੱਗੀ ਮਨ ਤੇ। ਕਹਿੰਦਾ ਮੈਂ ਆਖਿਆ ਮਾਲਕਾ ਵੀ ਮੈਂ ਕੀ ਕਰ ਸਕਦਾ। ਕਹਿੰਦਾ ਮੈਂ ਇੱਕ ਦਿਨ ਫਿਰ ਗੁਰਦੁਆਰੇ ਗਿਆ, ਜਾ ਕੇ ਨਾ ਕਹਿੰਦਾ ਮੈਂ ਮਨੋਂ ਹੀ ਅਰਦਾਸ ਤਾਂ ਮੈਨੂੰ ਕਰਨੀ ਤਾਂ ਕਹਿੰਦਾ ਕਿਹੜੀ ਆਉਣੀ ਸੀ, ਹੁਣ ਮੈਂ ਜਾ ਕੇ ਕਹਤਾ ਵੀ ਸੱਚੇ ਪਾਤਸ਼ਾਹ ਮੈਨੂੰ ਹੁਣ ਬਖਸ਼ ਲੈ ਤੇ ਮੈਨੂੰ ਘਰੋਂ ਬੜੀਆਂ ਗਾਲਾਂ ਪੈਂਦੀਆਂ ਨੇ, ਬੜਾ ਮਾੜਾ ਕਹਿੰਦੇ ਨੇ, ਤੂੰ ਮੇਰੇ ਤੇ ਕਿਰਪਾ ਕਰ ਮੈਨੂੰ ਬਖਸ਼ ਲੈ। ਕਹਿੰਦਾ ਫਿਰ ਮੈਂ ਜਦੋਂ ਗੁਰੂ ਘਰ ਗਿਆ ਨਾ, ਉੱਥੇ ਕਥਾ ਹੋ ਰਹੀ ਸੀ, ਕਥਾ ਹੋ ਰਹੀ ਸੀ ਤੇ ਮੈਂ ਪੰਕਤੀ ਸੁਣੀ ਇੱਕ।
ਪੰਕਤੀ ਭਗਤ ਕਬੀਰ ਜੀ ਦੀ ਸੀ। ਕਬੀਰ ਭਾਂਗ ਮਾਛਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਨੇਮ ਕੀਏ ਸਭਾ ਰਸਾਤਲ ਜਾਏ। ਕਹਿੰਦਾ ਮੈਂ ਉਹਦੀ ਜਦੋਂ ਵਿਆਖਿਆ ਕੀਤੀ ਵੀ ਭੰਗ ਮਛਲੀ ਮਾਸ ਸੁਰਾਪਾਨ ਜਿਹੜਾ ਜਿਹੜਾ ਇਹ ਨਸ਼ੇ ਵਿਸ਼ੇ ਕਰਦਾ ਹੈ, ਜਿਹੜਾ ਖਾਂਦਾ, ਉਹ ਜਿੰਨੇ ਮਰਜ਼ੀ ਨਿਤਨੇਮ ਮੱਥੇ ਟੇਕਦਾ ਫਿਰੇ, ਉਹ ਸਭ ਵਿਅਰਥ ਚਲੇ ਜਾਂਦੇ ਆ। ਆਖੋ ਸਤਨਾਮ। ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੇ ਖਾਏ। ਕਹਿੰਦਾ ਜਦੋਂ ਮੈਂ ਸੁਣਿਆ ਭਾਈ ਜਿਹੜੀ ਮੱਧ ਨੂੰ ਪੀ ਕੇ ਬੰਦਾ ਮੱਦ ਹੋਸ਼ ਹੋ ਜਾਂਦਾ ਹੈ, ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ, ਪਤਾ ਨਹੀਂ ਲੱਗਦਾ ਵੀ ਬੰਦਾ ਕੀ ਬੋਲਦਾ ਕੀ ਨਹੀਂ ਬੋਲਦਾ, ਬੰਦਾ ਪਾਗਲ ਹੋ ਜਾਂਦਾ ਹੈ ਤੇ ਇਹ ਚੀਜ਼ਾਂ ਜੀਵਨ ਖਰਾਬ ਕਰ ਦਿੰਦੀਆਂ ਹਨ। ਕਹਿੰਦਾ ਮੈਂ ਬਸ ਇੱਕ ਦੋ ਗੱਲਾਂ ਹੀ ਸੁਣੀਆਂ ਤੇ ਮੇਰੇ ਅੰਦਰ ਬਹਿ ਗਈਆਂ ਗੱਲਾਂ। ਕਹਿੰਦਾ ਮੈਂ ਸੋਚਿਆ ਓਏ ਮਨਾ ਛੱਡ ਦੇ, ਅੱਜ ਤੋਂ ਬਾਅਦ ਤੂੰ ਇਹੋ ਜਿਹੇ ਕਰਮ ਨਹੀਂ ਕਰਨੇ। ਕਹਿੰਦਾ ਮੈਂ ਜਾਂਦਾ ਹੀ ਹੁੰਦਾ ਸੀ ਵੈਸੇ ਹੀ, ਪਰ ਇੱਕ ਦਿਨ ਮਹਾਰਾਜ ਨੇ ਫਿਰ ਰਹਿਮਤ ਕਰਤੀ, ਕਿਤੇ ਦ੍ਰਿਸ਼ਟੀ ਹੋ ਗਈ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਬੰਦਾ ਕਹਿੰਦਾ ਕੀ ਮਿਲਦਾ ਗੁਰਦੁਆਰੇ ਜਾ ਕੇ? ਗੁਰਦੁਆਰੇ ਜਾ ਕੇ ਸੋਝੀ ਮਿਲਦੀ ਹੈ, ਗਿਆਨ ਮਿਲਦਾ, ਜੀਵਨ ਬਦਲ ਜਾਂਦਾ ਜਿਹੜੇ ਜਾਂਦੇ ਆ ਤੇ ਜਾਂ ਜਿਹੜੇ ਸੁਣਦੇ ਆ, ਬਾਣੀ ਪੜ੍ਹਦੇ ਆ, ਉਹਦੇ ਦਰ ਤੇ ਹਾਜ਼ਰੀ ਲੱਗੇ, ਭਾਵੇਂ ਘਰ ਬੈਠਾ ਬਾਣੀ ਪੜ੍ਹ ਲੈ, ਪਰ ਵਿਚਾਰਿਆ ਕਰ, ਬਾਣੀ ਨੂੰ ਸਮਝਿਆ ਕਰ ਤੇ ਸੁਣਿਆ ਕਰ। ਤੇ ਸਾਧ ਸੰਗਤ ਜੀ ਕਹਿੰਦਾ ਮੈਂ ਇੰਨਾ ਕੁ ਗਿਆਨ ਮੈਂ ਥੋੜਾ ਜਿਹਾ ਪ੍ਰਾਪਤ ਕੀਤਾ ਤੇ ਮੈਂ ਬਾਹਰ ਨੂੰ ਆਇਆ। ਇੰਨੇ ਨੂੰ ਕਹਿੰਦਾ ਮੇਰੇ ਮਾਲਕਾਂ ਦਾ ਫੋਨ ਆਇਆ ਵੀ ਤੂੰ ਇਦਾਂ ਕਰ ਵੀ ਜਿਹੜੀ ਆਪਣੇ ਟਰੱਕ ਦੀ ਹਾਲਤ ਹੈ ਨਾ ਉਹ ਕਾਫੀ ਖਰਾਬ ਹੈ, ਤੂੰ ਇਹਦੀ ਸਰਵਿਸ ਕਰਾ ਲਿਆ। ਕਹਿੰਦਾ ਮੈਂ ਘਰੋਂ ਪ੍ਰਸ਼ਾਦਾ ਪਾਣੀ ਛਕਿਆ ਤੇ ਮੈਂ ਗਿਆ ਕੰਮ ਤੇ। ਕਹਿੰਦਾ ਮੇਰਾ ਸਾਰਾ ਦਿਨ ਹੀ ਲੰਘ ਗਿਆ, ਮੈਂ ਸੋਚਦਾ ਵੀ ਰਿਹਾ, ਆਪਣੇ ਮਨ ਵਿੱਚ ਵਿਚਾਰਦਾ ਰਿਹਾ ਵੀ ਮਹਾਰਾਜ ਇਦਾਂ ਕਹਿੰਦੇ ਸੀ। ਮੈਂ ਵਿਚਾਰਦਾ ਰਿਹਾ, ਮੈਂ ਸ਼ਾਮ ਨੂੰ ਘਰ ਗਿਆ, ਮੈਨੂੰ ਹੋਰ ਕਿਸੇ ਪਾਸੇ ਜਾਣ ਦਾ ਟਾਈਮ ਹੀ ਨਹੀਂ ਲੱਗਾ। ਮੈਂ ਪ੍ਰਸ਼ਾਦਾ ਪਾਣੀ ਛਕਿਆ ਤੇ ਮੈਂ ਸੌਂ ਗਿਆ। ਮੈਂ ਸਵੇਰੇ ਉੱਠ ਕੇ ਅਜੇ ਗੱਡੀ ਉੱਥੇ ਖੜੀ ਸੀ, ਕਹਿੰਦਾ ਮੈਂ ਸਵੇਰੇ ਫੇਰ ਜਾਣਾ ਸੀ। ਕਹਿੰਦਾ ਮੈਨੂੰ ਵਧੀਆ ਲੱਗਿਆ, ਘਰਦਿਆਂ ਨੇ ਵੀ ਚੰਗਾ ਸਤਿਕਾਰ ਕੀਤਾ ਵੀ ਅੱਜ ਇਹ ਵਧੀਆ ਸਿੱਧਾ ਸਾਦਾ ਕਿਵੇਂ ਬੈਠਾ ਵੀ ਇਹ ਤਾਂ ਕਦੇ ਆਈ ਨਹੀਂ ਸੀ ਇਦਾਂ। ਕਹਿੰਦਾ ਘਰ ਦੇ ਹੀ ਮੈਨੂੰ ਖੋਜੇ ਨਜ਼ਰ ਆਏ, ਮੈਨੂੰ ਵਧੀਆ ਜਿਹਾ ਪ੍ਰਤੀਤ ਹੋਇਆ। ਤੇ ਕਹਿੰਦਾ ਮੈਂ ਫਿਰ ਸਵੇਰੇ ਕੰਮ ਤੇ ਗਿਆ, ਮੈਨੂੰ ਫੇਰ ਸਾਰਾ ਦਿਨ ਲੰਘ ਗਿਆ ਉੱਥੇ। ਫੇਰ ਮੈਂ ਘਰ ਆਇਆ, ਫਿਰ ਪ੍ਰਸ਼ਾਦਾ ਪਾਣੀ ਛਕਿਆ। ਕਹਿੰਦਾ ਮਨ ਗੱਲ ਮੁਕਾਓ, ਮੇਰੇ ਦੋ ਤਿੰਨ ਦਿਨ ਲੰਘੇ ਤੇ ਮੈਨੂੰ ਇਦਾਂ ਲੱਗਾ ਵੀ ਆਹ ਤਾਂ ਜੀਵਨ ਹੀ ਸਵਰਗ ਹੈ। ਨਾਲੇ ਬੱਚਿਆਂ ਨਾਲ ਗੱਲਾਂ ਕਰਦੇ ਆ, ਨਾਲੇ ਬੱਚਿਆਂ ਨਾਲ ਟਾਈਮ ਨਿਕਲਦਾ ਹੈ, ਨਾਲੇ ਚੰਗੀ ਨੀਂਦ ਆਉਂਦੀ ਹੈ, ਵਧੀਆ ਸਵੇਰੇ ਉੱਠਦੇ ਆ, ਇਹ ਤੇ ਆਨੰਦ ਹੀ ਹੋਰ ਹੈ। ਇਹ ਤੇ ਮਹਾਰਾਜ ਨੇ ਮੇਰੇ ਤੇ ਕਿਰਪਾ ਹੀ ਕਰਤੀ। ਉਹ ਦਿਨ ਤੋਂ ਲੈ ਕੇ ਕਹਿੰਦਾ ਅੱਜ ਤੱਕ ਮੈਂ ਗੁਰੂ ਵਾਲਾ ਬਣ ਗਿਆ, ਮੈਂ ਅੰਮ੍ਰਿਤ ਛਕ ਲਿਆ। ਕਹਿੰਦਾ ਉਹ ਗੁਰੂ ਦੇ ਬਚਨਾਂ ਨੇ ਮੇਰਾ ਜੀਵਨ ਬਦਲ ਕੇ ਰੱਖ ਦਿੱਤਾ। ਆਖੋ ਸਤਨਾਮ।
ਕਹਿੰਦਾ ਐਸੀ ਕਿਰਪਾ ਹੋਈ ਮੇਰੇ ਤੇ। ਤੇ ਕਹਿੰਦਾ ਮੈਂ ਬੜੇ ਗੁਣ ਗਾਉਂਦਾ, ਮੈਂ ਹਰ ਇੱਕ ਨੂੰ ਕਹਿੰਦਾ ਭਾਈ ਜਿਵੇਂ ਮਰਜ਼ੀ ਹੈ ਇੱਕ ਵਾਰੀ ਗੁਰੂ ਨੂੰ ਨਤਮਸਤਕ ਮੱਥਾ ਟੇਕਣ ਜ਼ਰੂਰ ਜਾਇਆ ਕਰੋ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ, ਰਹਿਮਤ ਕਰਦੇ ਆ। ਇਸ ਤਰ੍ਹਾਂ ਭਾਈ ਇਹ ਸਰੀਰ ਆ ਜਿਹੜਾ, ਇਹਨੂੰ ਬੁਢੇਪੇ ਦੀ ਜਰ ਲੱਗਦੀ ਆ ਤੇ ਹੌਲੀ ਹੌਲੀ ਇਹ ਫਿਰ ਪੁਰਾਣਾ ਹੁੰਦਾ ਤੁਰਿਆ ਜਾਂਦਾ। ਇਹਨੂੰ ਸਫਲਾ ਕਰਨ ਦੀ ਲੋੜ ਹੈ, ਟਾਈਮ ਪਾਸ ਕਰਨ ਦੀ ਲੋੜ ਨਹੀਂ, ਟਾਈਮ ਤੇ ਆਪਣੇ ਆਪ ਪਾਸ ਹੋ ਰਿਹਾ। ਇਸ ਕਰਕੇ ਇਸ ਟਾਈਮ ਨੂੰ ਸਫਲਾ ਕਰਨ ਦੀ ਲੋੜ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।